ਦੀ ਜੋ ਰੱਥ ਯਾਤਰਾ ਹੈਗੀ ਹੈ ਭਗਵਾਨ ਜਗਨਨਾਥ ਜੀ ਦੀ, ਇੱਥੇ ਇਸ ਵੇਲੇ ਕਪੂਰਥਲੇ ਦੇ ਵਿੱਚ ਅੱਜ ਦੂਸਰੀ ਮਨਾਈ ਜਾ ਰਹੀ ਹੈ, ਇਸਕੌਨ ਸੰਸਥਾ ਵੱਲੋਂ ਮਨਾਈ ਜਾ ਰਹੀ ਹੈ। ਤੇ ਮੈਂ ਸਮਝਦਾ ਕਿ ਅੱਜ ਇਹ ਬੜਾ ਹੀ ਵਧੀਆ ਇੱਥੇ ਦਾ ਮਾਹੌਲ ਹੈਗਾ। ਹਰ ਇੱਕ ਧਰਮ ਦੇ ਲੋਕ ਇਸ ਯਾਤਰਾ ਦੇ ਵਿੱਚ, ਰੱਥ ਯਾਤਰਾ ਦੇ ਵਿੱਚ ਪਹੁੰਚੇ ਹੋਏ ਨੇ। ਜਿਵੇਂ ਕਿ ਆ ਪਿੱਛੇ ਸਿੱਖ ਕਮਿਊਨਿਟੀ ਦੇ ਲੋਕ ਇੱਥੇ ਲੰਗਰ ਲਗਾ ਕੇ ਬੈਠੇ ਨੇ, ਕੜਾਹ ਪ੍ਰਸ਼ਾਦ ਔਰ ਛੋਲਿਆਂ ਦੀ ਜੋ ਵਰਤਾਇਆ ਜਾ ਰਿਹਾ ਹੈ, ਛਬੀਲ ਵਰਤਾਈ ਜਾ ਰਹੀ ਹੈਗੀ ਆ। ਇਸੇ ਤਰ੍ਹਾਂ ਪਿੱਛੇ ਜਿਹੜੇ ਲੋਕ ਹੈਗੇ ਨੇ, ਹਰੇਕ ਧਰਮ ਦੇ ਲੋਕਾਂ ਨੇ ਇੱਥੇ ਸਟਾਲ ਲਗਾਏ ਹੋਏ ਨੇ। ਮੈਂ ਸਮਝਦਾ ਇੱਕ ਇਹ ਬੜਾ ਵਧੀਆ ਭਾਈਚਾਰਕ ਸੰਦੇਸ਼ ਹੈਗਾ ਹੈ। ਇਹੋ ਜਿਹੇ ਜਿਹੜੇ ਰੱਥ ਯਾਤਰਾਵਾਂ ਔਰ ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਕਿ ਆਪਸੀ ਜਿਹੜਾ ਭਾਈਚਾਰਾ ਕਾਇਮ ਰਵੇ। ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਧਾਰਮਿਕ ਤੌਰ ਤੇ ਜਾਤਾਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਹਰੇਕ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ। ਬਹੁਤ ਸੋਹਣਾ ਮਾਹੌਲ ਹੈਗਾ ਜੀ।
ਇਸਕੌਨ एक international organisation for Krishna consciousness है। पूरे संसार में कृष्ण भक्तों ने मिलकर ये इस्कॉन वाले जो है वो रथ यात्रा निकालते हैं पूरे विश्व में। जगन्नाथपुरी की यात्रा से प्रेरित होकर ये यात्रा पूरे विश्व में श्रील प्रभुपाद जी द्वारा पहली बार सैन फ्रांसिस्को में 1970 के दशक में निकाली गई और उसी के प्रभुपाद के द्वारा ही पूरे विश्व में ये यात्रा अलग अलग शहरों में, अलग अलग कंट्रीज में निकाली जाती है।